ਆਪੇ ਆਉਂਦਾ ਹੈ ਲੰਘਾ ਮਾ ਦਿੱਲੀ ਹੋਈ ਆ ਰਹੇ ਹੋ ਸਾਰੇ ਨੂੰ ਬਸ਼ੇਰੀ ਇਹਨੂੰ ਮੈਂ ਡਰੇਗ ਕਰਨਾ ਕੋਈ ਨਗਰ ਨਹੀਂ ਦੂਜੀ ਟਾਈਮ ਚ ਨਾਲੋ ਅਸੀਂ ਬੈਠੇ ਆਂ ਮੈਂ ਬਾਰ ਬਾਰ ਰਿਸੈਪਸ਼ਨ ਤੇ ਜਾ ਗਈ ਡਾਕਟਰ ਆਇਆ ਚੈੱਕ ਕਰਨ ਨੂੰ 20 ਵਰ ਗਿਆ ਇਹ ਪ੍ਰੋਮੋਸ਼ਨ ਆ ਨਾ ਕਿ ਬੱਲੇ ਡਾਕਟਰ ਨੂੰ ਮੋਚ ਰਾਇਆ ਸੀ ਤਾਂ ਇਮੈਡੀਕਲ ਖੇਡ ਕਰਨ ਗਿਆ ਲਾ ਦੋ ਨੂੰ ਕੋਈ ਮੈਂ ਇਹ ਰਮ ਹੋ ਗਿਆ ਐਕਸੀਡੈਂਟ ਤੋਂ ਲੈ ਕੇ ਇਹਨੇ ਪਰ ਬੈਠੇ ਇਹਨਾਂ ਕੋਲ ਗੱਲ ਕਰਦੇ ਸੀ ਚੰਗੇ ਬਲੇ ਆਇਆ ਮੈਨੂੰ ਕਹਿੰਦਾ ਐਨੂੰ ਮੈਨੂੰ ਨਾ ਦਾਖਲ ਕਰਾ ਦੇ ਲੱਤਾਵਾਵਾ ਬਹੁਤ ਦੋਦੀ ਘਰੇ ਗੁਲੂਗੋਸ਼ ਲਵਾਉਂਦੇ ਨੇ ਤਿੰਨ ਦਿਨ ਮੈਂ ਕਿਹਾ ਚਲਦੇ ਨੂੰ ਫਰਕ ਨਹੀਂ ਪੈਂਦਾ ਮੈਂ ਕਿਹਾ ਚਲਦੇ ਨੂੰ ਦਾਖਲ ਕਰਾਦਾ ਇੱਕ ਵੈਗ ਲੱਗਿਆ ਸੀ ਹੋਰ ਵੱਧ ਨਹੀਂ ਬੀਤੀ ਸੀ ਵੀ ਅਸੀਂ ਕਹੀਏ ਜਿਆਦਾ ਬੀਤੀ ਨਾ ਧੋ ਕੇ ਆਇਆ ਇਹਨਾਂ ਨੂੰ ਆਗੇ ਮੈਂ ਦੱਸਿਆ ਮੈਂ ਕਿਹਾ ਇਹਨੂੰ ਇਦਾਂ ਇਦਾਂ ਹੁੰਦਾ ਲੱਤਾਵਾਵਾ ਬਹੁਤ ਦੁੱਖ ਦਿਆਂ ਗੁੱਸਾ ਵੋ ਝੜਦਾ ਕਹਿੰਦੇ ਕਿ ਅਸੀਂ ਜੀ ਕਹਿੰਦੇ ਅਸੀਂ ਹੈਂਡਲ ਕਰਾਂਗੇ ਤੁਸੀਂ ਟੈਨਸ਼ਨ ਨਾ ਲਓ ਇਹਨਾਂ ਨੂੰ ਸਾਰਿਆਂ ਨੂੰ ਅਸੀਂ ਇਹ ਜਦੋਂ ਗੁਲੂਗੋਸ਼ ਲਾਣ ਆਏ ਨਾ ਜੋ ਡਾਕਟਰ ਕਰਨਾ ਹੈ ਡਾਕਟਰ ਆਇਆ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਇਹਨਾਂ ਨੇ ਨਾ ਪੀਤੀ ਆ ਕਹਿੰਦਾ ਕੋਈ ਗੱਲ ਨਹੀਂ ਤੁਸੀਂ ਟੈਨਸ਼ਨ ਨਾ ਲਓ ਇਹਨਾਂ ਨੇ ਟੀਕਾ ਲਾਇਆ ਅਸੀਂ 15-20 ਮਿੰਟ ਬੈਠੀਆਂ ਰਹੀਆਂ ਕੋਲੀ ਬੈਠੀਆਂ ਘਰਾੜੇ ਮਾਰਦਾ ਰਸ ਹੋ ਗਿਆ ਇੱਕੋ ਦਾ ਮੇਰਾ ਹੱਥ ਨੀਲਾ ਫਿਰਦਾ ਦਾ ਹੱਥ ਲਮਕਦਾ ਮੈਂ ਕਿਹਾ ਉੱਪਰ ਰੱਖ ਜਾਨੂ ਹੱਥ ਦੇਖਿਆ ਤਾਂ ਨੀਲਾ ਫਿਰ ਗਿਆ ਡਾਕਟਰ ਨੂੰ ਬੁਲਾਇਆ ਤਾਂ ਕਹਿੰਦੇ ਐ ਨਹੀਂ ਅਜੀ ਪਛਦੇ ਆ ਬ੍ਰਦਰਸ ਜੀ ਪੰਕਜ ਸ਼ਰਮਾ ਠੀਕ ਹੈ ਜੀ ਇਹਨਾਂ ਨੂੰ ਸਰਪਸਿਟ ਇਹ ਟ੍ਰੀਟਮੈਂਟ ਲੈਸ ਕਰਕੇ ਲੈ ਕੇ ਚਲਾ ਦਾਰੂ ਛੱਡ ਦੋਗੇ ਜਾਂ ਕਿਦਾਂ ਵੀ ਹੈ ਠੀਕ ਹੈ ਜੀ ਫੇ ਕਹਿੰਦੇ ਕੋਈ ਨਹੀਂ ਸੰਭਾਲ ਮੈਂ ਹੈਂਡਲ ਕਰ ਲਵਾਂਗੇ ਠੀਕ ਹੈ ਜੀ ਜਦ ਇਹਨਾਂ ਨੂੰ ਪਤਾ ਆਇਆ ਉਸ ਬੰਦੇ ਨੇ ਡਰਿੰਕ ਕੀਤੀ ਹੋ ਬ੍ਰਦਰ ਮੈਨੇ ਡਰਿੰਕ ਕੀਤੀ ਹੋ ਠੀਕ ਹੈ ਜੀ ਫੇ ਇਹਨਾਂ ਨੂੰ ਪਤਾ ਚਾਹੀਦਾ ਇੰਜੈਕਸ਼ਨ ਕਿਉਂ ਲਗਾਇਆ ਇਹਨਾਂ ਨੇ ਉਹ ਇੰਜੈਕਸ਼ਨ ਲਗਾਇਆ ਲਗਾਉਣ ਦੇ ਨਾਲ ਮੇਰਾ ਬ੍ਰਦਰ ਨਾਲੇ ਹੀ ਥੋੜੀ ਚਿਰ ਬਾਅਦ 5-10 ਮਿੰਟ ਬਾਅਦ ਨੀਲਾ ਫਿਰ ਗਿਆ ਉਸ ਤੋਂ ਬਾਅਦ ਪੂਰਾ ਹੋ ਗਿਆ ਉਸ ਤੋਂ ਬਾਅਦ ਭਾਈ ਅੰਦਰ ਵੀ ਨਹੀਂ ਆਇਆ ਸਾਨੂੰ ਉਸ ਤੋਂ ਬਾਅਦ ਬਾਹਰ ਬੈਠੇ ਆ ਸਾਨੂੰ ਇਹਨੇ ਅੰਦਰ ਨਹੀਂ ਬੜਨ ਦਿੱਤਾ ਫੇ 20 25 ਮਿੰਟਾਂ ਬਾਅਦ ਦੋ ਮੁਲਾਜ਼ਮ ਆਏ ਆ ਪੁਲਿਸ ਮੁਲਾਜ਼ਮ ਆਏ ਆ ਦੋ ਜਿਸ ਵੇਲੇ ਪੁਲਿਸ ਮੁਲਾਜ਼ਮ ਆਏ ਮੇਰਾ ਮੱਥਾ ਖਰਾਬ ਹੋਇਆ ਮੈਂ ਪੇ ਸ਼ੀਸ਼ਾ ਅੰਦਰ ਖੋਲ ਕੇ ਜ਼ਬਰਦਸਤੀ ਮੈਂ ਅੰਦਰ ਗਿਆ ਆ ਜੀ ਫੇ ਉਸ ਤੋਂ ਬਾਅਦ ਕਹਿੰਦੇ ਤੁਸੀਂ ਜੋ ਕਰਨਾ ਕਰ ਲੋ ਡਾਕਟਰ ਅੰਦਰ ਨਹੀਂ ਬੜਨ ਦਿੰਦਾ ਸਾਡਾ ਇਹਨੇ ਮੇਰਾ ਭਰਾ ਨਿਕਾ ਉਹਦੀ ਕੀ ਉਮਰ ਸੀ ਜਿਹੜੇ 30 ਸਾਲ ਦੀ ਉਮਰ ਦਾ ਨਿਕਾ ਜਿਹੜਾ ਉਹਦਾ ਬੱਚਾ ਆ ਦੋ ਸਾਲ ਤਿੰਨ ਸਾਲ ਦਾ ਬੱਚਾ ਛੋਟਾ ਜਿਹਾ ਆ ਇਹਨਾਂ ਨੇ ਮੇਰੇ ਭਰਾ ਨੂੰ ਮੇਰੇ ਬਿਰਦਰ ਨੂੰ ਖਤਮ ਕਰ ਦਿੱਤਾ ਆ ਮੈਂ ਇਹਨਾਂ ਤੋਂ ਇਨਸਾਫ਼ بس ਮੇਰੀ ਕੋਈ ਹੀ ਮੰਗ ਆ ਜੀ ਨਾਲੇ ਕੋਈ ਡਾਕਟਰ ਹੋ ਜੀ ਮੇਰਾ ਨਾਮ ਰਵੀ ਆ ਲੁਧਿਆਣੇ ਰਹਿਣਾ ਆ ਮੇਰਾ ਸਾਡੂ ਸੀਗਾ ਇਹ ਡ੍ਰਿੰਕ ਕਰਦਾ ਹੁੰਦਾ ਸੀਗਾ ਇੱਕ ਦੋ ਪੈਗ ਲਗਾਉਂਦਾ ਸੀ ਜਦੋਂ ਮੈਨੂੰ ਕੋਈ ਥੋੜੀ ਬਹੁਤ ਥਕਾਵਟ ਹੁੰਦੀ ਸੀ ਅੱਜ ਜਾਨੇ ਸਵੇਰੇ ਕਿਤੇ ਡ੍ਰਿੰਕ ਕੀਤੀ ਆ ਇੱਕ ਪੈਗ ਲਾਇਆ ਘਰ ਦੇਆਂ ਨੂੰ ਗਿਆ ਵੀ ਮੇਰੀ ਲੱਤਾਂ ਬਾਹ ਬਹੁਤ ਦੁਖਦੀਆਂ ਨੇ ਇਹ ਹਸਪੀਟਲ ਲੈ ਕੇ ਆਇਆ ਡਾਕਟਰ ਨੂੰ ਸਾਰੀ ਗੱਲ ਦੱਸੀ ਜੀ ਵੀ ਉਹਦੀ ਡ੍ਰਿੰਕ ਕੀਤੀ ਹੋਈ ਆ ਇੱਕ ਪੈਗ ਡਾਕਟਰ ਕਹਿੰਦਾ ਕੋਈ ਨਹੀਂ ਹੈਂਡਲ ਕਰ ਲਾਂਗੇ ਡਾਕਟਰ ਨੇ ਐਡਮਿਟ ਕਰਕੇ ਸਾਨੂੰ ਨਹੀਂ ਪਤਾ ਕਿਹੜਾ ਇੰਜੈਕਸ਼ਨ ਲਾਇਆ ਕਿਹੜਾ ਨਹੀਂ 15 20 ਮਿੰਟਾਂ ਮਗਰੋਂ ਕੁੜ ਹੁਣ ਵੀ ਤੁਸੀਂ ਅੰਦਰ ਜਾ ਕੇ ਦੇਖ ਲਓ ਉਹਦੀ ਡੈੱਡ ਬੋਡੀ ਉਹਦੇ ਹੱਥ ਪੈਰ ਸਾਰੇ ਨੀਲੇ ਪਏ ਆ। ਇਹ ਸਰੀਰ ਠੰਡਾ ਪਿਆ ਬਿਲਕੁਲ। ਮੁੰਡੇ ਦੇ ਸਾਰੇ ਹੱਥ ਪੈਰ ਨੀਲੇ ਪਏ ਆ, ਮੂੰਹ ਨੀਲਾ ਪੈ ਰਿਹਾ ਉਹਦਾ। ਡਾਕਟਰ ਕਹਿੰਦਾ ਜੋ ਕਰਨਾ ਕਰ ਲਓ ਕਹਿੰਦਾ ਅਸੀਂ ਤਾਂ ਟ੍ਰੀਟਮੈਂਟ ਕੀਤਾ ਸੀ ਸਾਨੂੰ ਕੀ ਪਤਾ ਇਹ ਹੋਣਾ ਆ ਦੱਸੋ। ਮੰਗ ਇਹ ਕਹਿੰਦੇ ਆ ਡਾਕਟਰ ਦੇ ਬੰਦੀ ਕਾਰਵਾਈ ਹੋਵੇ। ਪਤਾ ਤਾਂ ਲੱਗੇ ਵੀ ਹੁਣ ਕੀਤਾ ਕੀ ਇੰਜੈਕਸ਼ਨ ਕਿਹੜਾ ਲਾਇਆ ਵੀ ਜਿਹਦੇ ਨਾਲ ਮੁੰਡਾ ਹੀ ਨੀਲਾ ਪੈ ਗਿਆ ਚੰਗਾ ਭਲਾ ਬੰਦਾ 30 31 ਸਾਲ ਦੀ ਉਹ ਮਹਾਰਾ ਜਵਾਨ। ਜੋ ਸਾਨੂੰ ਰਿਪੋਰਟ ਮੈਂ ਪਹਿਲ ਦੇ ਹੱਥੀਂ ਜੀ ਇਹਨਾਂ ਦਾ ਟ੍ਰੀਟਮੈਂਟ ਸ਼ੁਰੂ ਕਰ ਦਿੱਤਾ ਮੇਨ ਟਾਈਮ ਹੀ ਰਿਪੋਰਟ ਆਈਆਂ ਨਹੀਂ ਸੀਗੀਆਂ ਪੇਸ਼ੈਂਟ ਜਿਹੜਾ ਸੀਗਾ ਉਹਦੇ ਟੈਂਡੈਂਟਸ ਜਿਹੜੇ ਸੀਗੇ ਉਹਨਾਂ ਨੇ ਐਮਰਜੈਂਸੀ 'ਚ ਰੋਲ ਆ ਫਰਤਾ ਮੈਂ ਜਾ ਕੇ ਦੇਖਿਆ ਤਾਂ ਮਰੀਜ਼ ਦੇ ਮੂੰਹ ਤੋਂ ਛੱਗ ਆ ਰਹੀ ਸੀ ਤੇ ਇਹ ਹੈ ਕਿ ਪੇਸ਼ੈਂਟ ਜਿਹੜਾ ਹੈ ਉਹ ਕਾਰਡੀਓਕਰੈਕਸ਼ਨੋ ਦੀ ਡੈਥ ਹੋ ਗਈ ਜਦ ਜਿਤ ਤੱਕ ਟੀਕੇ ਦਾ ਸਵਾਲ ਹੈ ਦੇਖੋ ਜੀ ਕੋਈ ਵੀ ਦਵਾਈ ਜਿਹੜੀ ਹੈ ਉਹ ਡਰੱਗ ਕੰਟਰੋਲ ਪਾਸ ਕਰਕੇ ਸਾਡੇ ਕੋਲ ਭੇਜਦਾ ਹੈ ਮੈਂ ਮੈਡੀਸਟ ਦਾ ਡਾਕਟਰ ਹਾਂ ਵੇਰੇ ਸਾ ਅਮਨਾ ਕੋਈ ਵੀ ਦਵਾਈ ਮਰੀਜ਼ ਨੂੰ ਐਸੀ ਨਹੀਂ ਲਾਈ ਗਈ ਜਿਹਦੇ ਨਾਲ ਉਹਦਾ ਮਰੀਜ਼ ਦਾ ਜਿਹੜਾ ਹੈ ਜੀ ਦੀ ਨੀਲਾ ਪਵੇ ਜਾਂ ਟੀਕਾ ਕੋਈ ਮੈਡੀਸਨ ਦਾ ਡਾਕਟਰ ਜਿਹੜਾ ਐਮ ਡੀ ਮੈਡੀਸਨ ਹੈ ਉਹ ਟੀਕਾ ਕੋਈ ਮਰੀਜ਼ ਨੂੰ ਗਲਤ ਲਾ ਦੇ ਇਹ ਸਾਨੂੰ ਪਤਾ ਲੱਗਾ ਸੀ ਕਿ ਕੋਈ ਪੰਕਜ ਨਾ ਦਾ ਵਿਅਕਤੀ ਆ ਗੜਸ਼ੰਕਰ ਦਾ ਉਹ ਕਿਤੇ ਬਿਮਾਰ ਸੀ ਸਵੇਰੇ ਨੂੰ ਰਮਨਦੀਪ ਹਸਪੀਟਲ ਦੇ ਦਾਖਲ ਕਰਾਇਆ ਸੀਗਾ ਚੰਡੀਗੜ੍ਹ ਰੋਡ ਦੇ ਉੱਤੇ ਉਹਦੀ ਡਿਊਰਿੰਗ ਜਿਹੜੀ ਆ ਆਪਣੇ